ਬਾਜ਼ਾਰ ਦੇ ਬਦਲਦੇ ਹਾਲਾਤ, ਬੰਪਰ ਉਪਜ ਦੇ ਚੱਲਦੇ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਪਿਆਜ਼ ਦੀ ਖੇਤੀ ਕਰਨ ਵਾਲੇ ਕਿਸਾਨਾਂ ਦੀ ਆਮਦਨ ਬਿਆਲੀ ਹਜ਼ਾਰ ਅਰਬ ਰੁਪਏ ਘਟ ਗਈ ਹੈ, ਯਾਨੀ ਉਹਨਾਂ ਨੂੰ ਬਿਆਲੀ ਹਜ਼ਾਰ ਅਰਬ ਦਾ ਵੱਡਾ ਝਟਕਾ ਲੱਗਿਆ, ਕਿਉਂਕਿ ਇਸ ਦੇ ਨਾਲ ਪਿਆਜ਼ ਦੇ ਰੇਟਾਂ 'ਚ ਭਾਰੀ ਕਮੀ ਆ ਗਈ ਹੈ। ਕੇਂਦਰ ਸਰਕਾਰ ਦੇ ਕ੍ਰਿਸ਼ੀ ਮੰਤਰਾਲੇ ਦੀ ਰਿਪੋਰਟ ਵਿੱਚ ਇਸ ਗੱਲ ਦਾ ਪਤਾ ਲੱਗਿਆ। ਇਸ ਸਾਲ ਜਨਵਰੀ ਮਹੀਨੇ ਵਿੱਚ ਕ੍ਰਿਸ਼ੀ ਬਾਜ਼ਾਰ ਉਤਪਾਦ ਸਮਿਤੀ ਦੇ ਜ਼ਰੀਏ ਕਰੀਬ ਤੇਰਾਂ ਦਸ਼ਮਲਵ ਬਾਈ ਲੱਖ ਟਨ ਪਿਆਜ਼ ਤੇਰਾਂ ਹਜ਼ਾਰ ਸੱਤ ਸੌ ਸੱਠ ਰੁਪਏ ਪ੍ਰਤੀ ਟਨ ਦੀ ਦਰ ਦੇ ਨਾਲ ਵਿਕਿਆ। ਇਸੇ ਪ੍ਰਕਾਰ ਦਸੰਬਰ ਮਹੀਨੇ ਵਿੱਚ ਤੇਰਾਂ ਹਜ਼ਾਰ ਤਿੰਨ ਸੌ ਦਸ ਰੁਪਏ ਪ੍ਰਤੀ ਟਨ ਦੇ ਹਿਸਾਬ ਨਾਲ ਕੁੱਲ ਗਿਆਰਾਂ ਦਸ਼ਮਲਵ ਦਸ ਲੱਖ ਟਨ ਪਿਆਜ਼ ਦੀ ਵਿਕਰੀ ਹੋਈ ਹੈ। ਰਿਪੋਰਟਸ ਕਹਿੰਦੀਆਂ ਨੇ ਕਿ ਇਹ ਸਾਲ ਦੋ ਹਜ਼ਾਰ ਸਤਾਰਾਂ ਵਿੱਚ ਕਿਸਾਨਾਂ ਨੂੰ ਪਿਆਜ਼ ਦੀ ਕੀਮਤ ਦੇ ਮੁਕਾਬਲੇ ਇਕਾਹਠ ਪ੍ਰਤੀਸ਼ਤ ਘੱਟ ਹੈ। ਦੇਸ਼ ਦੇ ਕਰੀਬ ਇੱਕ ਤਿਹਾਈ ਪਿਆਜ਼ ਦਾ ਉਤਪਾਦਨ ਕਰਨ ਵਾਲੇ ਰਾਜ ਮਹਾਰਾਸ਼ਟਰ ਦੇ ਕੀਮਤਾਂ ਵਿੱਚ ਵੱਡੀ ਗਿਰਾਵਟ ਦੇਖੀ ਹੈ। ਇੱਥੇ ਪੰਜ ਹਜ਼ਾਰ ਇੱਕ ਸੌ ਅੱਸੀ ਰੁਪਏ ਪ੍ਰਤੀ ਟਨ ਦੀ ਦਰ ਦੇ ਨਾਲ ਪਿਆਜ਼ ਵਿਕੇ, ਜੋ ਕਿ ਪਿਛਲੇ ਸਾਲ ਦੀ ਦਰ ਤੋਂ ਅੱਸੀ ਪ੍ਰਤੀਸ਼ਤ ਘੱਟ ਨੇ। ਕੀਮਤਾਂ ਵਿੱਚ ਇੰਨੀ ਵੱਡੀ ਗਿਰਾਵਟ ਦਾ ਇੱਕ ਕਾਰਨ ਇਹ ਵੀ ਹੋ ਸਕਦਾ ਹੈ ਕਿ ਪਿਛਲੇ ਪੰਜ ਸਾਲਾਂ ਵਿੱਚ ਔਸਤਨ ਉਤਪਾਦਨ ਦੇ ਮੁਕਾਬਲੇ ਇਸ ਪਿਆਜ਼ ਦੀ ਅਨੁਮਾਨਿਤ ਕੀਮਤਾਂ ਵਿੱਚ ਇਸ ਵੱਡੇ ਪੱਧਰ ਤੇ ਗਿਰਾਵਟ ਦਾ ਇੱਕ ਕਾਰਨ ਵੀ ਹੋ ਸਕਦਾ ਹੈ ਕਿ ਪਿਛਲੇ ਸਾਲ ਪੰਜ ਸਾਲ ਦੇ ਔਸਤਨ ਉਤਪਾਦਨ ਦੇ ਮੁਕਾਬਲੇ ਇਸ ਸਾਲ ਪਿਆਜ਼ ਦੀ ਅਨੁਮਾਨਿਤ ਉਪਜ ਬਾਰਾਂ ਦਸ਼ਮਲਵ ਅੜਤਾਲੀ ਪ੍ਰਤੀਸ਼ਤ ਜ਼ਿਆਦਾ ਰਹਿਣਾ ਹੈ। ਦੋ ਦਸ਼ਮਲਵ ਦਸ ਲੱਖ ਟਨ ਪਿਆਜ਼ ਦੇ ਉਤਪਾਦਨ ਦਾ ਅਨੁਮਾਨ ਸੀ, ਪਰ ਇਸ ਸਾਲ ਅੰਕੜਾ ਦੋ ਸੌ ਛੱਤੀ ਲੱਖ ਟਨ ਤੇ ਪਹੁੰਚਣ ਦੀ ਉਮੀਦ ਹੈ। ਰਾਜ ਸਰਕਾਰ ਦੇ ਕ੍ਰਿਸ਼ੀ ਮੰਤਰਾਲੇ ਦੇ ਇੱਕ ਸੀਨੀਅਰ ਅਧਿਕਾਰੀ ਦਾ ਕਹਿਣਾ ਹੈ ਕਿ ਪਿਆਜ਼ ਤਿੰਨ ਪ੍ਰਕਾਰ ਦੇ ਹੁੰਦੇ ਨੇ। ਹਾਲਾਂਕਿ ਪਛੌਤੀ ਖਰੀਫ ਪਿਆਜ਼ ਖਰੀਫ ਪਿਆਜ਼ ਦੇ ਮੁਕਾਬਲੇ ਜ਼ਿਆਦਾ ਦਿਨਾਂ ਤੱਕ ਟਿਕਦਾ ਹੈ ਅਤੇ ਜਲਦੀ ਖਰਾਬ ਨਹੀਂ ਹੁੰਦਾ, ਪਰ ਕਿਸਾਨਾਂ ਨੂੰ ਉਪਜ ਦੇ ਦੋ ਤੋਂ ਤਿੰਨ ਹਫ਼ਤੇ ਦੇ ਅੰਦਰ ਪਿਆਜ਼ ਵੇਚਣਾ ਪੈਂਦਾ, ਚਾਹੇ ਕੋਈ ਵੀ ਕੀਮਤ ਮਿਲੇ। ਉਹਨਾਂ ਨੇ ਕਿਹਾ ਕਿ ਹਾਲਾਂਕਿ ਗਰਮਾ ਪਿਆਜ਼ ਦੇ ਨਾਲ ਇਸ ਸਾਲ ਜ਼ਿਆਦਾ ਕੀਮਤ ਮਿਲਣ ਦੀ ਉਮੀਦ ਹੈ, ਕਿਉਂਕਿ ਰਾਜ ਵਿੱਚ ਸੋਕੇ ਦੀ ਸਥਿਤੀ ਦੇ ਮੱਦੇਨਜ਼ਰ ਫਸਲ ਬਰਬਾਦ ਹੋਣ ਦਾ ਖਤਰਾ ਹੈ ਅਤੇ ਘੱਟ ਉਪਜ ਦੇ ਕਾਰਨ ਕਿਸਾਨਾਂ ਨੂੰ ਚੰਗੀ ਕੀਮਤ ਮਿਲ ਸਕਦੀ ਹੈ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।